ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਫਤਿਹਾਬਾਦ ਬਾਈ ਸ਼ਰਮੇ ਹੋਰਾਂ ਕੋਲ ਆਏ ਹੋਏ ਸੀ। ਆਪਾਂ ਬਾਈ ਤੋਂ ਜਾਣਦੇ ਹਾਂ ਵੀ ਟਰੈਕਟਰ ਦਾ ਜਿਹੜਾ ਪੰਪ ਖਰਾਬ ਕਿਉਂ ਹੁੰਦਾ ਹੈ, ਕੀ ਕੀ ਟਰੈਕਟਰ ਦੇ ਮਤਲਬ ਸੰਭਾਲ ਰੱਖਣੀ ਚਾਹੀਦੀ ਵੀ ਪੰਪ ਨਾ ਖਰਾਬ ਹੋਵੇ। ਤੇ ਆਜੋ ਕਰਦੇ ਹਾਂ ਗੱਲਬਾਤ। ਬਾਈ, ਮੰਨ ਲਓ ਜਦੋਂ ਟਰੈਕਟਰ ਦਾ ਪੰਪ ਖਰਾਬ ਹੁੰਦਾ ਹੈ, ਕਿਹੜੀ ਗੱਲ ਤੋਂ ਜ਼ਿਆਦਾ ਖਰਾਬ ਹੁੰਦਾ?
ਠੀਕ ਹੈ ਵੀਰ ਜੀ, ਇਸ ਤਰ੍ਹਾਂ ਹੈ, ਡੀਜ਼ਲ ਪੰਪ ਖਰਾਬ ਹੋਣ ਦੀ ਕਈ ਕਈ ਵਜ੍ਹਾ ਹੁੰਦੀਆਂ ਨੇ।
ਠੀਕ ਹੈ।
ਪਹਿਲੀ ਵਜ੍ਹਾ ਇਹ ਹੈ ਕਿ ਜਦੋਂ ਆਪਣਾ ਟਰੈਕਟਰ ਆਪਾਂ ਡੀਜ਼ਲ ਫਿਲਟਰ ਮਾਈਕੋ ਦੇ ਨਹੀਂ ਪਾਉਂਦੇ।
ਹੂੰ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਨੂੰ ਡੀਜ਼ਲ ਫਿਲਟਰ ਹਮੇਸ਼ਾ ਮਾਈਕੋ ਬੋਸ਼ ਦੇ ਇਸਤੇਮਾਲ ਕਰਨੇ ਚਾਹੀਦੇ ਨੇ।
ਠੀਕ ਹੈ, ਫਿਲਟਰ ਕੰਪਨੀ ਦੇ ਪਾਉਣੇ ਚਾਹੀਦੇ।
ਬਿਲਕੁਲ, ਫਿਲਟਰ ਕੰਪਨੀ ਦੇ ਪਾਉਣੇ ਚਾਹੀਦੇ ਨੇ।
ਠੀਕ ਹੈ।
ਟਰੈਕਟਰ ਆਪਣਾ ਵਾਰ-ਵਾਰ ਤੋਂ ਹਵਾ ਨਹੀਂ ਲੈਣਾ ਚਾਹੀਦਾ।
ਠੀਕ ਹੈ।
ਠੀਕ ਹੈ ਜੀ। ਉਹਦੇ ਅੰਦਰ ਆਪਾਂ ਨੂੰ ਪ੍ਰੋਪਰ ਲੁਬਰੀਕੈਂਟ ਤੇਲ ਆਪਾਂ ਨੂੰ ਪਾਉਂਦੇ ਰਹਿਣਾ ਚਾਹੀਦਾ ਡੀਜ਼ਲ ਪੰਪ ਦੇ ਅੰਦਰ।
ਠੀਕ ਹੈ ਜੀ।
ਕਈ ਵੀਰ ਕੀ ਹੈ ਕਿ ਉਹ ਮਿਸਤਰੀ ਕੋਲ ਸਰਵਿਸ ਦੇ ਟਾਈਮ ਹੀ ਤੇਲ ਪਵਾਉਂਦੇ ਨੇ ਮਗਲੈਲ ਪੰਪ ਦੇ ਅੰਦਰ।
ਲੇਕਿਨ ਜਿਹੜੇ ਹੁਣ ਟਰੈਕਟਰ ਆ ਗਏ, ਉਹਨਾਂ ਦਾ ਮਤਲਬ ਇੰਜਣ ਦੀ ਆਉਂਦਾ ਪੰਪ ਜੀ,
ਬਿਲਕੁਲ ਇੰਜਣ 'ਚ ਆਉਂਦਾ, ਉਹ ਬਹੁਤ ਵਧੀਆ ਚੀਜ਼ ਹੈ, ਲੇਕਿਨ ਉਹ ਉਹਦੀ ਕੋਈ ਦਿੱਕਤ ਨਹੀਂ ਹੈ ਉਹਦਾ।
ਕੋਈ ਉਹਦੀ ਕੋਈ ਦਿੱਕਤ ਤਾਂ ਨਹੀਂ ਹੈਗੀ ਉਹਦੀ? ਵਧੀਆ ਕੰਮ ਆ ਉਹ?
ਹਾਂ, ਬਿਲਕੁਲ ਬਹੁਤ ਵਧੀਆ ਕੰਮ ਹੈ। ਅਸੀਂ ਵੀ ਅੱਜ ਤੋਂ ਵੀਹ ਸਾਲ ਪਹਿਲਾਂ ਤੋਂ ਹੀ ਅਸੀਂ ਉਹ ਜਿਹੜੀ ਮਗਲੈਲ ਵਾਲੀ ਪਾਈਪ ਹੈ, ਉਹ ਅਸੀਂ ਆਮ ਟਰੈਕਟਰਾਂ 'ਤੇ ਲਗਾ ਰਹੇ ਸੀ, ਜਿਸ ਤਰ੍ਹਾਂ ਉਸ ਹਾਂ, ਪੁਰਾਣੇ ਮਾਡਲ ਦੇ ਹੁਣ ਵੀ ਲਗਾ ਰਹੇ ਹਾਂ।
ਠੀਕ ਹੈ। ਪੁਰਾਣੇ ਮਾਡਲ ਦੇ। ਠੀਕ ਹੈ। ਠੀਕ ਹੈ।
ਹੁਣ ਮੇਰੇ ਕੋਲ ਸਵਰਾਜ ਦਾ ਪੰਪ ਜਿਸ ਤਰ੍ਹਾਂ ਆਇਆ ਹੋਇਆ, ਇਹਦੇ ਅੰਦਰ ਵੀ ਪਾਣੀ ਆਇਆ ਹੋਇਆ ਔਰ ਜ਼ਿਮੀਂਦਾਰ ਨੇ ਇਹਦੇ ਤੇਲ ਨਹੀਂ ਪਾਇਆ, ਔਰ ਹੁਣ ਅਸੀਂ ਇਹਦੇ ਮੋਬਿਲ ਦਾ ਕਨੈਕਸ਼ਨ ਕਰਨਾ।
ਹੂੰ। ਠੀਕ ਹੈ। ਠੀਕ ਹੈ।
ਠੀਕ ਹੈ ਜੀ।
ਪਾਣੀ ਤੇ ਜਰ ਖਰਾਬ ਕਰਦੀ ਹੈ ਜ਼ਿਆਦਾ।
ਬਿਲਕੁਲ, ਪਾਣੀ ਤੇ ਜਰ ਖਰਾਬ ਕਰਦਾ ਪੰਪ ਨੂੰ, ਦੀ- ਦੇਸੀ ਫਿਲਟਰ ਖਰਾਬ ਕਰਦੇ ਨੇ।
ਠੀਕ ਹੈ। ਠੀਕ ਹੈ।
ਔਰ ਅਗਰ ਆਪਣਾ ਟਰੈਕਟਰ ਵਾਰ ਵਾਰ ਤੋਂ ਹਵਾ ਲੈਂਦਾ ਹੈ, ਉਹਦੇ ਨਾਲ ਵੀ ਆਪਣਾ ਪੰਪ ਖਰਾਬ ਹੁੰਦਾ ਹੈ।
ਠੀਕ ਹੈ। ਇੱਕ ਨਾ ਮੈਂ
ਇੱਕ ਅਸੀਂ ਜਿਹੜੀ ਇੱਕ ਜਿਹੜੀ ਜ਼ਿਮੀਂਦਾਰ ਸਾਡੇ ਅਗਲੇ ਪਾਸੇ ਟੈਂਕੀ, ਇੱਕ ਐਕਸਟਰਾ ਟੈਂਕੀ ਲਗਵਾ ਦਿੰਦੇ ਨੇ।
ਹਾਂ, ਮੈਂ ਉਹੀ ਗੱਲ ਕਰਦਾ, ਜਿਹੜੇ ਕਿਰਾਏ ਤੇ ਚੱਲਦੇ ਆ ਉਹ ਢੋਲੀਆਂ ਚੱਕਣ ਦਾ ਉਹ ਚੱਲਦੇ ਵੀ ਟੈਂਕੀਆਂ ਲਵਾ ਦਿੰਦੇ ਆ।
ਹਾਂਜੀ, ਉਹ ਵੀਰ ਜੀ ਟੈਂਕੀ ਨਹੀਂ ਲਵਾਉਣੀ ਚਾਹੀਦੀ। ਦੇਖੋ, ਉਸ ਟੈਂਕੀ ਦਾ ਜਿਹੜੀ ਆਪਣੇ ਟਰੈਕਟਰ ਵਿੱਚ ਟੈਂਕੀ ਆਉਂਦੀ ਹੈ, ਉਸ ਦਾ ਲੋਹੇ ਦਾ ਫਰਕ ਹੁੰਦਾ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਉਹ ਜਿਹੜਾ ਲੋਹਾ ਹੈ, ਉਸ ਲੋਹੇ ਨੂੰ ਜੰਗ ਆ ਜਾਂਦਾ ਹੈ।
ਲੋਹੇ ਨੂੰ ਜੰਗ ਆ ਜਾਂਦੀ ਹੈ।
ਡੀਜ਼ਲ ਦੇ ਅੰਦਰ ਅਗਰ ਪਾਣੀ ਹੈ, ਉਹ ਜਰ ਆਸਤਾ ਆਸਤਾ ਆਪਣੇ ਪੰਪ ਦੇ ਅੰਦਰ ਆ ਜਾਂਦਾ ਹੈ, ਜੰਗ ਵੀ ਜਾਂਦੀ ਹੈ।
ਜੰਗ ਖੁਰ ਖੁਰ ਕੇ ਡੀਜ਼ਲ। ਠੀਕ ਹੈ, ਜੰਗ ਵੀ ਜਾਂਦੀ ਹੈ।
ਅੱਛਾ, ਨੰਬਰ ਦੋ ਇਹ ਹੈ ਕਿ ਇੱਕ ਅਗਰ ਆਪਾਂ ਉਹ ਟੈਂਕੀ ਆਪਣੀ ਲੱਗੀ ਹੈ ਬੰਪਰ ਤੇ ਲਵਾ ਦਿੰਦੇ ਆਪਾਂ ਜਾਂ ਪਿੱਛੇ ਲਵਾ ਦਿੰਦੇ ਨੇ ਕਈ ਵੀਰ, ਉਹਦੇ ਨਾਲ ਕੀ ਹੁੰਦਾ ਕਿ ਆਪਣਾ ਟਰੈਕਟਰ ਹਵਾ ਵੀ ਲੈਂਦਾ ਰਹਿੰਦਾ ਡੀਜ਼ਲ ਪੰਪ ਆਪਣਾ, ਮਿਸਿੰਗ ਦੀ ਸ਼ਿਕਾਇਤ ਵੀ ਉਹਦੇ ਨਾਲ ਰਹਿੰਦੀ ਹੈ।
ਹੂੰ। ਠੀਕ ਹੈ। ਜਦੋਂ ਮੰਨ ਲਓ ਮਗਰੋਂ ਵੀ ਦੂਜੀ ਟੈਂਕੀ ਚੋਂ ਮੇਨ ਟੈਂਕੀ ਚੋਂ ਤੇਲ ਆਉਂਦਾ, ਉਦੋਂ ਹਵਾ ਬਣਦੀ ਹੈ।
ਅਸੀਂ ਉਸ ਨੂੰ ਲਾਈਕ ਨਹੀਂ ਕਰਦੇ। ਬਣਦੀ ਹੈ। ਨਹੀਂ, ਕਈ ਇਸ ਤਰ੍ਹਾਂ ਉਸ ਟੈਂਕੀ ਚੋਂ ਨਹੀਂ ਪਾਉਂਦੇ, ਉਸ ਤੋਂ ਸਿੱਧਾ ਉਹਦੀ ਟੀ ਖੋਲ ਦਿੰਦੇ ਨੇ।
ਠੀਕ ਹੈ। ਠੀਕ ਹੈ।
ਕਈ ਇਸ ਤਰ੍ਹਾਂ ਜ਼ਿਮੀਂਦਾਰਾਂ ਨੇ ਕਰ ਰੱਖਿਆ ਕਿ ਸਿੱਧੀ ਉਹ ਟੀ ਬੰਦ ਕਰਤੀ ਤੇ ਉਹ ਖੋਲਤੀ।
ਠੀਕ ਹੈ।
ਠੀਕ ਹੈ ਜੀ।
ਉਹ ਮੰਨ ਲਓ ਪੰਪ ਨੂੰ ਸਿੱਧਾ ਜਾਣ ਲੱਗ।
ਉਹ ਸਿੱਧਾ ਜਾਂਦਾ ਹੈ।
ਠੀਕ ਹੈ।
ਉਹ ਤਾਂ ਕਈ ਐਸੇ ਵੀਰ ਨੇ ਜਿਹੜੇ ਅਣਜਾਣ ਨੇ, ਉਹਨਾਂ ਨੇ ਸਿੱਧੀ ਪੰਪ ਨੂੰ ਲਗਾ ਰੱਖੀ ਹੈ।
ਠੀਕ ਹੈ।
ਉਹ ਜਿਹੜੀ ਐਕਸਟਰਾ ਟੈਂਕੀ ਲਗਾਈ ਹੈ ਨਾ, ਉਹ ਪੰਪ ਨੂੰ ਲਗਾ ਰੱਖੀ ਹੈ। ਉਹ ਤਾਂ ਬਿਲਕੁਲ ਕਚਰਾ ਅੰਦਰ ਜਾਂਦਾ ਹੈ ਔਰ ਪੰਪ ਜਲਦੀ ਖਰਾਬ ਹੋ ਜਾਂਦਾ ਹੈ।
ਠੀਕ ਹੈ। ਲਾਈਫ ਟਾਈਮ ਪੰਪ ਚੱਲੇ, ਆਪਾਂ ਨੂੰ ਇਹ ਲਗਾਉਣੀ ਨਹੀਂ ਚਾਹੀਦੀ।
ਨਹੀਂ ਲਵਾਉਣੀ ਚਾਹੀਦੀ, ਨਹੀਂ ਲਵਾਉਣੀ ਚਾਹੀਦੀ।
ਠੀਕ ਹੈ।
ਔਰ ਡੀਜ਼ਲ ਫਿਲਟਰ ਆਪਾਂ ਨੂੰ ਮਾਈਕੋ ਦੇ ਪਾਉਣੇ ਚਾਹੀਦੇ ਨੇ।
ਠੀਕ ਹੈ।
ਡੀਜ਼ਲ ਫਿਲਟਰ ਦੇ ਨਾਲ ਹੀ ਸੰਭਾਲ ਹੈ।
ਤੇ ਜਦੋਂ ਮੰਨ ਲਓ ਸੀਜ਼ਨ ਤੇ ਚੱਲਦਾ, ਆਪਾਂ ਨੂੰ ਇਹਦੇ ਪੰਪ ਦੀਆਂ ਕੀ ਕੀ ਸਾਵਧਾਨੀ, ਜਿਹੜੀ ਕੀ ਕੀ ਚੀਜ਼ ਸਾਫ਼ ਕਰਨੀ ਪੈਂਦੀ ਹੈ?
ਇਸ ਤਰ੍ਹਾਂ ਵੀਰ ਜੀ ਦੇਖੋ, ਪੰਪ ਦੇ ਅੰਦਰ ਤਾਂ ਇੱਕ ਗਲਾਸੀ ਲੱਗੀ ਹੁੰਦੀ ਹੈ,
ਇਹਨੂੰ ਕਿੰਨੇ ਦਿਨਾਂ ਤੋਂ ਸਾਫ਼ ਕਰਨਾ ਚਾਹੀਦਾ?
ਇਹਨੂੰ ਵੀਰ ਜੀ ਇਸ ਤਰ੍ਹਾਂ ਅਗਰ ਤੁਹਾਡਾ ਟਰੈਕਟਰ ਰੋਜ਼ ਚੱਲਦਾ ਤੇ ਸਾਡੇ ਹਿਸਾਬ ਨਾਲ ਇੱਕ ਮਹੀਨੇ ਬਾਅਦ ਇਹਨੂੰ ਸਾਫ਼ ਕਰ ਦੇਣਾ ਚਾਹੀਦਾ ਆਪਾਂ ਨੂੰ।
ਹੂੰ। ਠੀਕ ਹੈ।
ਬਾਕੀ ਅਗਰ ਤੁਹਾਨੂੰ ਲੱਗਦਾ ਕਿ ਸਾਡਾ ਤੇਲ ਖਰਾਬ ਪੈ ਗਿਆ ਤੇ ਆਪਾਂ ਨੂੰ ਜਲਦੀ ਵੀ ਸਾਫ਼ ਕਰਨੀ ਪੈ ਸਕਦੀ ਹੈ।
ਠੀਕ ਹੈ।
ਔਰ ਤੁਸੀਂ ਪੰਪ ਦੇ ਅੰਦਰ ਅਗਰ ਤੁਹਾਡੇ ਤੇਲ ਇੰਜਨ ਦਾ ਲੁਬਰੀਕੈਂਟ ਆ ਰਿਹਾ ਹੈ ਤੇ ਸਾਨੂੰ ਤੇਲ ਪਾਉਣ ਦੀ ਜ਼ਰੂਰਤ ਨਹੀਂ ਹੈ।
ਹੂੰ। ਠੀਕ ਹੈ।
ਅਗਰ ਸਾਡਾ ਤੇਲ ਇੰਜਨ ਵਾਲਾ ਨਹੀਂ ਆ ਰਿਹਾ, ਅਸੀਂ ਉੱਪਰ ਤੋਂ ਤੇਲ ਪਾਉਣਾ ਹੈ, ਤੇ ਸਾਨੂੰ ਚਾਹੀਦਾ ਸਰਵਿਸ ਔਰ ਸਰਵਿਸ ਦੇ ਵਿਚਾਲੇ ਕਮ ਸੇ ਕਮ ਅਸੀਂ ਦੋ ਵਾਰੀ ਇਹਦੇ ਵਿੱਚ ਤੇਲ ਐਕਸਟਰਾ ਹੋਰ ਪਾਈਏ।
ਠੀਕ ਹੈ। ਠੀਕ ਹੈ। ਇੱਕ ਟਰੈਕਟਰ ਦੇ ਨਾ ਟੈਂਕੀ ਹੁੰਦੀ ਹੈ ਜਿਹੜੀ ਟੈਂ- ਟੈਂਕੀ ਵਾਲੀ ਟੀ, ਉਹਦੇ ਵੀ ਆਉਂਦੀ ਹੈ ਪਲਾਸਟਿਕ।
ਹਾਂਜੀ, ਫਿਲਟਰ ਆਉਂਦਾ ਉਹਦੇ ਅੰਦਰ, ਬਿਲਕੁਲ ਕਰਨਾ ਚਾਹੀਦਾ।
ਹਾਂ, ਉਹ ਵੀ ਸਾਫ਼ ਕਰਨਾ ਚਾਹੀਦਾ। ਉਹ ਕਿੰਨੇ ਟਾਈਮ ਤੋਂ ਕਰਨਾ ਚਾਹੀਦਾ?
ਉਹ ਵੀਰ ਜੀ ਦੇਖੋ ਸਰਵਿਸ ਤੇ ਕਰਨਾ ਚਾਹੀਦਾ। ਜ਼ਿਮੀਂਦਾਰ ਅਗਰ ਕਰਦੇ ਨੇ, ਕਈ ਵਾਰੀ ਉਹ ਲੀਕ ਵਗੈਰਾ ਦੀ ਸ਼ਿਕਾਇਤ ਰਹਿ ਜਾਂਦੀ ਹੈ,
ਉਹਦੇ ਉਹ ਖਰਾਬ ਹੋ ਜਾਂਦੇ ਆ ਵਾਸ਼ਲ, ਰਬੜ ਰਿੰਗ, ਹਾਂ।
ਰਬੜਿੰਗ ਵਗੈਰਾ ਹੁੰਦਾ ਇਹਦੇ ਵਿੱਚ, ਵਾਸ਼ਰ ਵਗੈਰਾ ਖਰਾਬ ਹੋ ਜਾਂਦੀ ਹੈ।
ਹੂੰ ਹੂੰ ਹੂੰ।
ਉਹਨੂੰ ਤਾਂ ਜ਼ਿਮੀਂਦਾਰ ਨਾ ਖੋਲ੍ਹੇ, ਉਹ ਤਾਂ ਮਿਸਤਰੀ ਕੋਲ ਸਰਵਿਸ ਕਰਾਉਣੀ, ਉਸ ਟਾਈਮ ਮਿਸਤਰੀ ਖੋਲ੍ਹਣ।
ਠੀਕ ਹੈ। ਠੀਕ ਹੈ।
ਲੇਕਿਨ ਆਪਾਂ ਨੂੰ ਇਹ ਹੈ ਕਿ ਇਹ ਆਪਾਂ ਘਰੇ ਸਾਫ਼ ਜ਼ਰੂਰ ਕਰ ਸਕਦੇ ਹਾਂ, ਇਹ ਕਰ ਸਕਦੇ।
ਇਹ ਤਾਂ ਹਰੇਕ ਹੀ ਕਰ ਸਕਦਾ। ਇਹ ਮੰਨ ਲਓ ਜਿਹੜਾ ਜ਼ਿਆਦਾ ਟਰੈਕਟਰ ਚੱਲਦਾ ਉਹਦਾ ਉਹਦਾ ਜ਼ਰੂਰ ਹੁੰਦਾ।
ਹਾਂਜੀ ਹਾਂ, ਹੁਣ ਹੋਲੈਂਡ ਦਾ ਮੇਰੇ ਕੋਲ ਪੰਪ ਆਇਆ ਹੋਇਆ, ਇਹਦੇ ਅੰਦਰ ਵੀ ਏਸੀ ਪੰਪ ਲੱਗਾ ਹੁੰਦਾ।
ਹੂੰ।
ਕਈ ਵੀਰ ਕਹਿ ਦਿੰਦੇ ਨੇ ਕਿ ਇਹਦੇ ਜੀ ਇਹਦਾ ਗਲਾਸੀ ਨਹੀਂ ਹੁੰਦੀ। ਦੇਖੋ ਇਹਦੇ ਅੰਦਰ ਵੀ ਗਲਾਸੀ ਹੁੰਦੀ ਹੈ, ਤੁਹਾਨੂੰ ਅਸੀਂ ਖੋਲ੍ਹ ਕੇ ਦਿਖਾ ਦਿੰਦੇ ਹਾਂ। ਇਹ ਨਹੀਂ, ਇਹਦੇ ਵੀਰ ਜੀ ਗਲਾਸੀ ਫਿਲਟਰ ਆਪਣਾ ਮਤਲਬ ਹੁੰਦਾ ਫਿਲਟਰ ਨਾਲ।
ਇਹ ਸਾਰਾ ਖੁੱਲ ਕੇ ਗਲਾਸੀ ਲੱਗੂਗੀ?
ਇਹ ਏਸੀ ਪੰਪ ਦਾ ਕੰਮ ਕਰਦਾ ਹੈ।
ਹੂੰ
ਜਿਸ ਤਰ੍ਹਾਂ ਇਹ ਵਾਲਾ ਏਸੀ ਪੰਪ ਹੁੰਦਾ ਹੈ ਨਾ ਜੀ, ਉਸੇ ਤਰ੍ਹਾਂ ਹੀ ਇਹ ਵੀ ਏਸੀ ਪੰਪ ਹੈ, ਫੀਡ ਪੰਪ ਬੋਲ ਦਿੰਦੇ ਆਪਾਂ।
ਹੂੰ ਹੂੰ ਹੂੰ। ਠੀਕ ਹੈ।
ਇਹਦਾ ਉੱਪਰ ਵਾਲਾ ਇਹ ਵਾਲਾ ਨਟ ਖੋਲ ਕੇ, ਇਹ ਨਟ ਖੋਲ ਕੇ ਇਹਦੇ ਅੰਦਰ ਫਿਲਟਰ ਹੈ।
ਬਸ ਆਹ ਨਟ ਖੋਲ ਕੇ।
ਇਹ ਵੀ ਜ਼ਿੰਮੇਦਾਰ ਭਰਾ ਆਪਣੇ ਸਾਫ਼ ਕਰ ਸਕਦੇ ਨੇ, ਇਹਦੇ ਵਿੱਚ ਕੋਈ ਲੰਮਾ ਚੌੜਾ ਕੰਮ।
ਠੀਕ ਹੈ। ਇਹ ਰੂਟਰ ਪੰਪ ਦੇ ਸਾਰਿਆਂ ਦੇ ਹੁੰਦੇ ਰੂਟਰ ਪੰਪ ਦੇ?
ਹਾਂ, ਰੂਟਰ ਪੰਪ ਦੇ ਆਹ ਹੋਲੈਂਡ ਦੇ ਆਹ ਵੇਖੋ, ਆਹ ਫਿਲਟਰ ਹੈ।
ਇਹ ਇਹ ਵੀ ਆ ਦੇਖੋ, ਥੋੜਾ ਜਿਹਾ ਖਰਾਬ ਹੋ ਰਿਹਾ ਨਾ।
ਹਾਂ, ਇਹ ਖਰਾਬ ਹੋ ਰਿਹਾ, ਇਹ ਅਸੀਂ ਨਵਾਂ ਲਗਾਉਣਾ, ਸਾਰਾ ਕੰਪਲੀਟ ਨਵਾਂ ਲਗਾਉਣਾ, ਲੇਕਿਨ ਆਪਾਂ ਇਹਨੂੰ ਖੋਲ ਕੇ ਸਾਫ਼ ਕਰ ਸਕਦੇ ਹਾਂ ਇਸ ਫਿਲਟਰ ਨੂੰ।
ਹੂੰ। ਠੀਕ ਹੈ। ਠੀਕ ਹੈ। ਸੀਜ਼ਨ 'ਚ ਚੱਲਦੇ ਟਰੈਕਟਰ ਦੀ ਆਪਾਂ ਸਾਫ਼ ਕਰ ਸਕਦੇ ਹਾਂ।
ਹਾਂਜੀ, ਬਿਲਕੁਲ ਸਾਫ਼ ਕਰ ਸਕਦੇ ਹਾਂ।
ਠੀਕ ਹੈ, ਤਾਂ ਕਿ ਵੀ ਪੰਪ ਦੀ ਲਾਈਫ ਟਾਈਮ ਜ਼ਿਆਦਾ ਚੱਲੇ।
ਹਾਂਜੀ, ਬਿਲਕੁਲ
ਪੰਪ ਲਾਈਫ ਟਾਈਮ ਚਲਾਉਣਾ ਤਾਂ ਆਹ ਸਾਵਧਾਨੀਆਂ ਆਪਾਂ ਨੂੰ ਵਰਤਣੀਆਂ ਚਾਹੀਦੀਆਂ ਸਾਰੇ ਟਰੈਕਟਰਾਂ ਦੇ, ਹਨਾ?
ਜੀ ਜੀ ਬਿਲਕੁਲ, ਅਸੀਂ ਮੋਡੀਫਾਈ ਕਰ ਰਹੇ ਹਾਂ ਜੀ।
ਤੇ ਆਪਾਂ ਮੋਡੀਫਾਈ ਵੀ ਕਰ ਦਿੰਦੇ ਹਾਂ।
ਅਸੀਂ ਜੌਨ ਡੀਅਰ ਨੂੰ ਮੋਡੀਫਾਈ ਕਰ ਰਹੇ ਹਾਂ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਔਰ ਬਹੁਤ ਹੀ ਘੱਟ ਪੈਸਿਆਂ ਵਿੱਚ, ਕੋਈ ਨੁਕਸਾਨ ਨਹੀਂ ਹੈ ਜੀ।
ਮੋਡੀਫਾਈ ਦਾ ਕੋਈ ਕੋਈ ਨੁਕਸਾਨ ਤਾਂ ਨਹੀਂ ਹੈਗਾ?
ਅਸੀਂ ਜੌਨ ਡੀਅਰ ਨੂੰ ਮੋਡੀਫਾਈ ਕਰ ਰਹੇ ਹਾਂ ਔਰ ਦੇਖੋ ਵੀਰ ਜੀ, ਅਸੀਂ ਚਾਰ ਹਜ਼ਾਰ ਰੁਪਏ ਵਿੱਚ ਡੀਜ਼ਲ ਪੰਪ ਮੋਡੀਫਾਈ ਕਰ ਰਹੇ ਹਾਂ, ਪੂਰਾ ਸਮਾਨ ਪਾ ਕੇ, ਸਮਾਨ ਵੀ ਬਦਲ ਰਹੇ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ। ਉਹਦੇ ਵਾਸਤੇ ਟਰੈਕਟਰ ਉਰੇ ਲਿਆਉਣਾ ਪਊਗਾ?
ਕੋਈ ਲੋੜ ਨਹੀਂ ਹੈ ਸਾਡੇ ਕੋਲ ਟਰੈਕਟਰ ਲਿਆਉਣ ਦੀ। ਅਗਰ ਕੋਈ ਨਜ਼ਦੀਕ ਹੈ ਵੀਰ ਤੇ ਲਿਆ ਸਕਦਾ, ਅਗਰ ਕੋਈ ਵੀਰ ਪੰਪ ਲੈ ਕੇ ਆਉਣਾ ਚਾਹੁੰਦਾ ਤਾਂ ਪੰਪ ਲਿਆ ਸਕਦਾ ਸਾਡੇ ਕੋਲ।
ਠੀਕ ਹੈ। ਮੋਡੀਫਾਈ ਕਰਾਉਣ ਦੇ ਵੀ ਲੋਕ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਇਆ ਲੈਂਦੇ ਹਨਾ।
ਵੀਰ ਜੀ ਦੇਖੋ ਕੋਈ ਕੀ ਲੈ ਰਿਹਾ, ਦੇਖੋ ਇਸ ਬਾਰੇ ਮੈਂ ਜ਼ਿਆਦਾ ਲੰਮੀ ਗੱਲ ਨਹੀਂ ਕਰਨੀ ਚਾਹੁੰਦਾ ਕਿਸੇ ਵਾਸਤੇ। ਮੇਰੇ ਕੋਲ ਇਹ ਨਹੀਂ ਹੈ ਕਿ ਮੈਂ ਕਿਸੇ ਦੀ ਗੱਲ ਕਰਾਂ, ਮੈਂ ਆਪਦੀ ਗੱਲ ਕਰਦਾ ਕਿ ਮੈਂ ਚਾਰ ਹਜ਼ਾਰ ਰੁਪਏ ਵਿੱਚ ਜੌਨ ਡੀਅਰ ਦਾ ਕੋਈ ਵੀ ਡੀਜ਼ਲ ਪੰਪ ਹੈ ਮੋਡੀਫਾਈ ਕਰਕੇ ਦਊਂਗਾ, ਸਮਾਨ ਪਾ ਕੇ ਦਊਂਗਾ ਬਕਾਇਦਾ।
ਨਾ ਸਹੀ ਹੈ, ਸਹੀ ਹੈ, ਠੀਕ ਹੈ। ਜੋ ਜੌਂਡੀਅਰ ਦੇ ਇੱਕ ਕੋਈ ਵੀ ਟਰੈਕਟਰ ਕਰਵਾਉਣਾ?
ਤਿੰਨ ਸਿਲੰਡਰ ਕੋਈ ਵੀ ਪੰਪ ਹੈ, ਕੋਈ ਵੀ ਤਿੰਨ ਸਿਲੰਡਰ ਪੰਪ ਹੈ, ਅਸੀਂ ਮੋਡੀਫਾਈ ਕਰਕੇ ਦਿਆਂਗੇ ਚਾਰ ਹਜ਼ਾਰ ਰੁਪਏ ਵਿੱਚ।
ਠੀਕ ਹੈ। ਜੌਂਡੀਅਰ ਦਾ ਰੂਟਰ ਪੰਪ ਵੀ ਮੋਡੀਫਾਈ ਹੁੰਦਾ?
ਨਹੀਂ, ਰੂਟਰ ਪੰਪ ਮੋਡੀਫਾਈ ਨਹੀਂ ਹੁੰਦਾ ਜੌਨ ਡੀਅਰ ਦਾ। ਅਸੀਂ ਆ ਵੇਖੋ ਹੁਣ ਇਹਦਾ ਇਹ ਇਹਦਾ ਰੂਟਰ ਪੰਪ ਉਤਾਰ ਕੇ ਤੇ ਅਸੀਂ ਇਹਦੀ ਜਗ੍ਹਾ ਤੇ ਮਾਈਕੋ ਦਾ ਇਨਲਾਈਨ ਪੰਪ ਲਗਾਇਆ ਹੈ।
ਹੂੰ। ਠੀਕ ਹੈ।
ਹਾਂਜੀ,
ਇਹਦਾ ਇਹਦਾ ਕਿੰਨਾ ਖਰਚਾ ਆ ਜਾਂਦਾ ਇਹ ਇਹ ਪੰਪ ਚੇਂਜ ਕਰਨ ਦੇ?
ਇਹਦੇ ਪੰਪ ਚੇਂਜ ਕਰਦੇ ਵੀਰ ਜੀ ਅਸੀਂ ਇਹ ਪੰਪ ਰੱਖ ਕੇ ਤੇ ਤੇਰਾਂ ਹਜ਼ਾਰ ਰੁਪਏ ਲੈ ਰਹੇ ਹਾਂ।
ਠੀਕ ਹੈ। ਰੂਟਰ ਪੰਪ ਦਾ ਮਤਲਬ ਰਿਪੇਅਰ ਮਹਿੰਗੀ ਆ?
ਰੂਟਰ ਪੰਪ ਦੀ ਇਹਦੀ ਇਹਦੀ ਰਿਪੇਅਰ ਤੇ ਸਤਾਈ ਅਠਾਈ ਹਜ਼ਾਰ ਰੁਪਏ ਖਰਚਾ ਆਇਆ।
ਠੀਕ ਹੈ, ਮਹਿੰਗਾ ਹੈ ਉਹਦੇ ਨਾਲੋਂ।
ਸਟੈਂਡ ਲਾਈਨ ਦਾ ਪੰਪ ਹੈ ਇਹ, ਸਟੈਂਡ ਲਾਈਨ ਅਮਰੀਕਾ ਦਾ ਪੰਪ ਹੈ।
ਠੀਕ ਹੈ। ਜੇ ਆਪਾਂ ਇਹਦੀ ਗੱਲ ਕਰੀਏ ਡੀਜ਼ਲ ਦੀ, ਡੀਜ਼ਲ ਖਪਤ ਇਹਦੀ ਘੱਟ ਆ ਕਿ ਉਹਦੀ ਘੱਟ ਆ?
ਨਹੀਂ ਵੀਰ ਜੀ, ਡੀਜ਼ਲ ਖਪਤ ਬਰਾਬਰ ਹੈ, ਨਾ ਤੇ ਇਹਦੀ ਘੱਟ ਹੈ ਤੇ ਨਾ ਹੀ ਉਹਦੀ ਘੱਟ ਹੈ, ਲੇਕਿਨ ਇਹ ਹੈ ਵੀ ਮੇਨਟੇਨੈਂਸ ਇਹਦੀ ਘੱਟ ਹੈ।
ਠੀਕ ਹੈ। ਇਹ ਚੱਕਰ ਤਾਂ ਡ੍ਰੌਪ ਕਰਦਾ ਇਹ?
ਇਹ ਚੱਕਰ ਡ੍ਰੌਪ ਕਰਦਾ, ਇਹ ਚੱਕਰ ਡ੍ਰੌਪ ਉਹ ਘੱਟ ਕਰਦਾ।
ਹੂੰ, ਉਹ ਕਰਦਾ। ਠੀਕ ਹੈ,
ਅਸੀਂ ਮੈਸੀ ਮੈਸੀ ਬਹੱਤਰ ਪੰਜਾਹ ਦੇ ਅੰਦਰ ਵੀ ਪੰਪ, ਰੋਟਰੀ ਪੰਪ ਆ ਹੁਸ਼ਿਆਰਪੁਰ ਤੋਂ ਇੱਕ ਵੀਰ ਹੈ ਗੁਰਮੀਤ ਸਿੰਘ, ਗੁਰਪ੍ਰੀਤ ਸਿੰਘ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਉਹਨਾਂ ਨੇ ਪੰਪ ਮੈਨੂੰ ਦੇ ਕੇ ਗਏ ਨੇ ਔਰ ਇਨਲਾਈਨ ਪੰਪ ਲੈ ਕੇ ਗਏ ਨੇ।
ਠੀਕ ਹੈ, ਠੀਕ ਹੈ। ਹੁਸ਼ਿਆਰਪੁਰ ਤੋਂ ਆਇਆ ਇਹ ਪੰਪ। ਠੀਕ ਹੈ।
ਹਾਂਜੀ, ਔਰ ਅਸੀਂ ਮੈਸੀ ਪਚਾਨਵੇਂ ਸੌ ਦੇ ਅੰਦਰ, ਜੌਂਡੀਅਰ ਦੇ ਅੰਦਰ, ਏਸੀ ਟਰੈਕਟਰ ਦੇ ਅੰਦਰ, ਏਸੀ ਟਰੈਕਟਰ ਦੇ ਅੰਦਰ ਦੇਖੋ ਵੀਰ ਜੀ, ਆਹ ਪੰਪ ਹੁੰਦਾ। ਇਹ ਮੈਂ ਬਹੁਤ ਸਾਰੇ ਪੰਪ ਉਤਾਰ ਕੇ ਏਸੀ ਟਰੈਕਟਰ ਦੇ ਅੰਦਰ ਆਹ ਵਾਲਾ ਚਾਈਨੀਜ਼ ਪੰਪ ਹੁੰਦਾ।
ਹੂੰ,
ਔਰ ਤੁਹਾਨੂੰ ਮੈਂ ਹੋਰ ਵੀ ਦਿਖਾਉਣਾ ਕਿ ਏਸੀ ਟਰੈਕਟਰ ਤੇ ਅਸੀਂ ਕਿੰਨੇ ਪੰਪ ਉਤਾਰੇ ਨੇ। ਆਹ ਦੇਖੋ, ਆਓ ਦਿਖਾਵਾਂ ਤੁਹਾਨੂੰ ਮੈਂ।
ਠੀਕ ਹੈ,
ਆਹ ਦੇਖੋ, ਆਹ ਸਾਰੇ ਏਸੀ ਟਰੈਕਟਰ ਦੇ ਪੰਪ ਪਏ ਨੇ ਸਾਡੇ ਕੋਲ ਜਿਹੜੇ ਅਸੀਂ ਉਤਾਰੇ ਨੇ। ਆਹ ਮੈਸੀ ਦੇ ਪੰਪ ਉਤਾਰੇ ਨੇ ਅਸੀਂ, ਆਹ ਮੈਸੀ ਦੇ ਨੇ, ਮੈਸੀ ਪਚਾਨਵੇਂ ਸੌ ਦੇ। ਆਹ ਦੇਖੋ, ਆਹ ਮੈਸੀ ਪਚਾਨਵੇਂ ਸੌ ਦੇ, ਆਹ ਜੌਂਡੀਅਰ ਦੇ ਪੰਪ ਨੇ ਸਾਡੇ ਕੋਲ।
ਠੀਕ ਹੈ।
ਆਹ ਆਹ ਦੇਖੋ, ਏਸੀ ਦੇ ਪੰਪ, ਚਾਈਨੀਜ਼ ਪੰਪ ਅਸੀਂ ਉਤਾਰ ਰੱਖੇ ਨੇ ਆਹ।
ਇਹ ਰੂਟਰ ਪੰਪ ਨੇ। ਠੀਕ ਹੈ।
ਹਾਂਜੀ, ਆਹ ਸਕੋਰ ਦੇ, ਆਹ ਵੇਖੋ, ਆਹ ਪੰਪ ਏਸੀ ਟਰੈਕਟਰ ਦਾ, ਏਸੀ ਦਾ।
ਆ ਆ ਸਕਾਊਟ ਦਾ ਪੰਪ ਹੈ। ਠੀਕ ਹੈ।
ਬਾਕੀ ਸਾਡੇ ਕੋਲ ਡਿਸਪੋਜ਼ਲ ਦਾ ਹਰ ਤਰੀਕੇ ਦਾ ਪੰਪ ਮਿਲ ਜੂਗਾ, ਚਾਹੇ ਫਾਰਮ ਟਰੈਕ ਹੈ, ਚਾਹੇ ਪਾਵਰ ਟਰੈਕ ਹੈ, ਸਕੋਟ ਹੈ, ਉਨਾਹਠ ਗਿਆਰਾਂ ਹੈ, ਸੋਨਾਲੀਕਾ ਹੈ, ਪੱਚੀ ਬਾਈ ਹੈ, ਪੈਂਤੀ ਬਾਈ ਹੈ, ਕਿਸੇ ਵੀ ਟਰੈਕਟਰ ਦਾ।
ਇੱਕ ਮੈਂ ਗੱਲ ਪੁੱਛਾਂ ਵੀ ਟਰੈਕਟਰ ਦੀ ਤਾਂ ਹੋ ਗਈ ਸਾਂਭ ਸੰਭਾਲ, ਆਪਾਂ ਦੱਸਤਾ, ਜਿਹੜੀ ਕੰਬਾਈਨ ਹੈ, ਗੱਡੀ ਹੈ, ਉਹਨਾਂ ਬਾਰੇ ਕੀ ਉਹ ਆ?
ਹਾਂਜੀ, ਠੀਕ ਹੈ, ਠੀਕ ਹੈ ਵੀਰ ਜੀ, ਪੰਪ ਸਭ ਦਾ ਇੱਕ ਹੀ ਹੈ। ਦੇਖੋ ਡੀਜ਼ਲ
ਕੰਬਾਈਨਾਂ ਦੇ ਤਾਂ ਮੰਨ ਲਓ ਡੀਜ਼ਲ ਟੈਂਕੀ ਲੋਹੇ ਦਾ ਆਉਂਦਾ ਕੰਬਾਈਨਾਂ ਦੇ।
ਕਿਹਦਾ ਵੀਰ ਜੀ? ਨਹੀਂ, ਟੈਂਕ ਤਾਂ ਹੁੰਦਾ ਲੋਹੇ ਦਾ, ਲੇਕਿਨ ਉਸ ਲੋਹੇ ਦਾ ਫਰਕ ਹੈ, ਉਸ ਲੋਹੇ ਦਾ ਹੀ ਫਰਕ ਹੈ ਕਿ ਟੈਂਕੀ ਦਾ ਟੈਂਕੀ ਦਾ ਹਰ ਟਰੈਕਟਰ ਦੀ ਜੌਂਡੀਅਰ ਨੂੰ ਛੱਡ ਕੇ ਬਾਕੀਆਂ ਦੀ ਲਗਭਗ ਲੋਹੇ ਦੀ ਹੈ।
ਹੂੰ, ਠੀਕ ਹੈ। ਉਹਦਾ ਸਿਸਟਮ ਹੀ ਅਲੱਗ ਆ। ਠੀਕ ਹੈ, ਠੀਕ ਹੈ।
ਠੀਕ ਹੈ। ਨਹੀਂ, ਜੌਂਡੀਅਰ ਦੀ ਟੈਂਕੀ ਪਲਾਸਟਿਕ ਦੀ ਪਹਿਲਾਂ ਆਈ ਹੈ, ਲੇਕਿਨ ਉਸ ਲੋਹੇ ਦਾ ਹੀ ਫਰਕ ਹੈ।
ਨਹੀਂ, ਕੰਪਨੀ ਕਹਿੰਦੀ ਆ ਵੀ ਜਦੋਂ ਆਪਾਂ ਟਰੈਕਟਰ ਤੋਂ ਕੰਮ ਲੈ ਲਿਆ ਸਾਰਾ ਦਿਨ, ਵੀ ਸ਼ਾਮ ਨੂੰ ਆ ਕੇ ਜਾਂ ਤਾਂ ਉਹਦਾ ਢੱਕਣ ਖੋਲ ਦਿਓ ਜਾਂ ਉਹਨੂੰ ਡੀਜ਼ਲ ਦਾ ਭਰ ਦਿਓ, ਇਹ ਸਹੀ ਆ?
ਹੂੰ, ਠੀਕ ਹੈ। ਦੇਖੋ ਨਹੀਂ, ਇਸ ਤਰ੍ਹਾਂ ਹਾਂ, ਡੀਜ਼ਲ ਦਾ ਭਰ ਦਿਓ, ਉਹਦਾ ਕੋਈ ਨੁਕਸਾਨ ਨਹੀਂ ਗਾ।
ਹੂੰ।
ਇੱਕ ਤਾਂ ਆਪਣਾ ਟਰੈਕਟਰ ਹਵਾ ਲੈਣ ਤੋਂ ਵੀ ਬਚਾਅ ਹੁੰਦਾ ਨਵੀਂ।
ਨਮੀ ਨਾਲ ਪਾਣੀ ਨਹੀਂ ਬਣਦਾ।
ਇਸ ਤਰ੍ਹਾਂ ਜਦੋਂ ਆਪਣਾ ਟਰੈਕਟਰ ਦੇ ਉੱਪਰ ਟੈਂਕੀ ਦੇ ਉੱਪਰ ਢੱਕਣ ਹੁੰਦਾ ਜਿਹੜਾ, ਉਹਦੇ ਅੰਦਰ ਇੱਕ ਛੇਦ ਹੁੰਦਾ ਛੋਟਾ ਜਿਹਾ।
ਹੂੰ, ਠੀਕ ਹੈ।
ਜਦੋਂ ਆਪਣਾ ਟਰੈਕਟਰ ਧੁੰਦਾਂ ਵਿੱਚ ਚੱਲਦਾ ਤੇ ਜਦੋਂ ਜਦੋਂ ਆਪਣਾ ਟਰੈਕਟਰ ਦਾ ਤੇਲ ਖਤਮ ਹੁੰਦਾ ਜਾਂਦਾ ਹੈ ਤੇ ਅੰਦਰ ਉਹਦੇ ਭਾਫ ਰਾਹੀਂ ਪਾਣੀ ਜਾਂਦਾ, ਨਮੀ ਬਣੀ ਜਾਂਦੀ ਹੈ, ਉਹ ਨਮੀ ਅੰਦਰ ਬਾਹਰੋਂ ਜਾਂਦੀ ਹੈ ਅੰਦਰ ਉਹਦੇ ਅੰਦਰ।
ਹੂੰ, ਨਮੀ ਬਣੀ ਜਾਂਦੀ ਹੈ। ਠੀਕ ਹੈ, ਠੀਕ ਹੈ।
ਠੀਕ ਹੈ ਜੀ, ਉਹਦੀ ਵਜ੍ਹਾ ਨਾਲ ਪੰਪ ਖਰਾਬ ਹੁੰਦਾ ਹੈ।
ਤੇ ਜਿਹੜਾ ਉਹਦੇ ਟਰੈਕਟਰ ਤੇ ਲੱਗਿਆ ਹੁੰਦਾ ਪਾਣੀ ਵਾਲਾ ਫਿਲਟਰ, ਰੋਕਦਾ ਉਹ
ਹਾਂਜੀ, ਉਹ ਕੰਮ ਕਰਦਾ ਹੈ, ਲੇਕਿਨ ਵੀਰ ਜੀ ਰੋਕਦਾ ਹੈ ਉਹ, ਲੇਕਿਨ ਉਹ ਇੱਕ ਸੀਮਿਤ ਮਾਤਰਾ ਤੱਕ ਰੋਕੂਗਾ, ਇਹ ਨਹੀਂ ਹਾਂ ਥੋੜਾ ਰੋਕੂਗਾ।
ਥੋੜਾ?
ਇਹ ਨਹੀਂਗਾ ਮੰਨ ਲਓ ਆਪਣੇ ਟੈਂਕੀ ਵਿੱਚ ਟੈਂਕੀ ਵਿੱਚ ਆਪਣੇ ਪਾਣੀ ਆ ਗਿਆ ਇੱਕ ਲੀਟਰ ਸਪੋਜ਼ ਕਰੋ, ਔਰ ਆਪਣਾ ਫਿਲਟਰ ਹੈਗਾ ਅੱਧਾ ਲੀਟਰ ਦਾ, ਤੇ ਫਿਰ ਪਾਣੀ ਕਿਸ ਤਰ੍ਹਾਂ ਰੋਕੂਗਾ ਉਹ?
ਮੰਨ ਲਓ ਸੌ ਚੋਂ ਵੀਹ ਪਰਸੈਂਟ ਰੋਕੂਗਾ। ਠੀਕ ਹੈ, ਠੀਕ ਹੈ। ਮੰਨ ਲਓ ਵੀ ਸੌ ਚੋਂ ਵੀਹ ਪਰਸੈਂਟ ਰੋਕੂਗਾ।
ਵੀਹ ਪਰਸੈਂਟ ਇਸ ਤਰ੍ਹਾਂ ਜੀ ਉਹਦੀ ਇੱਕ ਲਿਮਟ ਆ।
ਠੀਕ ਹੈ,
ਇਹ ਨਹੀਂਗਾ ਵੀ ਸਾਰਾ ਪਾਣੀ ਨਾਲ ਭਰ ਜੂਗਾ ਤੇ ਪਾਣੀ ਅੱਗੇ ਜਾਊਗਾ ਨਹੀਂ, ਟਰੈਕਟਰ ਤੁਹਾਡਾ ਬੰਦ ਹੋ ਜਾਊਗਾ, ਐਸਾ ਨਹੀਂ ਹੋਊਗਾ।
ਠੀਕ ਹੈ। ਹੂੰ,
ਉਹਨੇ ਅਗਰ ਤੁਹਾਡੇ ਟੈਂਕੀ ਵਿੱਚ ਪੰਜਾਹ ਲੀਟਰ ਦੇ ਅੰਦਰ ਇੱਕ ਲੀਟਰ ਪਾਣੀ ਆ ਗਿਆ ਤੇ ਉਸਨੇ ਕੀ ਕਰਨਾ ਹੈ ਕਿ ਆਪਣਾ ਪਾਈਆ ਪਾਣੀ ਰੱਖ ਲੂਗਾ, ਬਾਕੀ ਉਹਨੇ ਫਿਲਟਰ 'ਚ ਅੱਗੇ ਭੇਜ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਨਾ ਜੀ?
ਮੰਨ ਲਓ ਇੱਕ ਤਾਂ ਵੀ ਫਿਲਟਰ ਵਧੀਆ ਕੰਪਨੀ ਦੇ ਪਾਉਣੇ ਚਾਹੀਦੇ ਆ, ਜਿਹੜੇ ਵੀ ਕਿਸਾਨ ਭਰਾ ਦੇਖਦੇ ਆ।
ਬਿਲਕੁਲ ਪਾਉਣੇ ਚਾਹੀਦੇ ਨੇ। ਇੱਕ ਤੁਸੀਂ ਉਹਦਾ ਜਿਹੜਾ ਵਾਟਰ ਸਪਰੇਟਰ ਲੱਗਾ ਹੁੰਦਾ ਹੈ ਤੇ ਜ਼ਿਮੀਂਦਾਰ ਦਾ ਇਹ ਵੀ ਕੰਮ ਹੈ ਵੀ ਉਹਨੂੰ ਅਗਰ ਪਾਣੀ ਵੇਖਦਾ ਰਹੇ, ਉਹਦੇ ਵਿੱਚੋਂ ਵੇਖਦਾ ਹੈ ਪਾਣੀ ਸਾਫ਼ ਵੇਖਦਾ ਨਜ਼ਰ ਆਉਂਦਾ, ਉਹਨੂੰ ਆਪਾਂ ਖੋਲ ਕੇ ਸਾਫ਼ ਕਰ ਸਕਦੇ ਹਾਂ ਘਰੇ।
ਹੂੰ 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 ਹੂੰ। ਜੇ ਆਪਾਂ ਕਿਸੇ ਵੀ ਜਿਹੜੇ ਕਿਸਾਨ ਵੀਰ ਟਰੈਕਟਰ ਚਲਾਉਂਦੇ ਆ, ਵਰਤਦੇ ਆ ਨਾ, ਜੇ ਮੰਨ ਲਓ ਵੀ ਇੱਥੇ ਆਉਣ ਤੋਂ ਆਪਾਂ ਟਰੈਕਟਰ ਬਚਾਉਣਾ ਨਵਾਂ, ਤਾਂ ਜਿਹੜੀਆਂ ਬਾਈ ਨੇ ਗੱਲਾਂ ਦੱਸੀਆਂ ਨੇ, ਇਹ ਹੋਰ ਕੋਈ ਨਹੀਂ ਦੱਸਦਾ। ਇਹ ਬਾਈ ਨੇ ਆਪਾਂ ਆਪਣੇ ਕਹਿਣ ਤੇ ਬਾਈ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਦੱਸਾਂਗੇ ਵੀ ਕਿਸੇ ਦਾ ਭਲਾ ਹੁੰਦਾ। ਬਾਈ ਹੋਰੀ ਵਧੀਆ ਇਨਸਾਨ ਨੇ, ਤੇ ਜੇ ਕੋਈ ਫਿਰ ਵੀ ਦਿੱਕਤ ਆਉਂਦੀ ਆ, ਬਾਈ ਹੋਰਾਂ ਕੋਲੇ ਉਰੇ ਆ ਕੇ ਗੱਲਬਾਤ ਕਰ ਸਕਦਾ।
ਸਾਡੇ ਕੋਲ ਕੋਈ ਵੀ ਵੀਰ ਕੰਮ ਕਰਵਾਉਂਦਾ ਹੈ, ਕੋਈ ਵੀ ਵੀਰ ਸਾਡੇ ਕੋਲ ਕੰਮ ਕਰਾਉਂਦਾ, ਅਗਰ ਉਹਦੀ ਕੰਮ ਦੇ ਵਿੱਚ ਕੋਈ ਪਰੇਸ਼ਾਨੀ ਆਈ ਹੈ ਤੇ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਉਹਦੀ ਅਸੀਂ ਪਰੇਸ਼ਾਨੀ ਦਾ ਹੱਲ ਕਰੀਏ, ਉਹਦਾ ਸੋਲੂਸ਼ਨ ਕਰੀਏ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਨਹੀਂਗਾ ਕਿ ਸਾਨੂੰ ਅਗਲਾ ਪੈਸੇ ਦੇ ਗਿਆ ਹੈ।
ਮੰਨ ਲਓ ਵੀ ਹਾਂ, ਮੰਨ ਲਓ ਵੀ ਕਿਸਾਨ ਦੇ ਜਿਹੜੇ ਪੈਸੇ ਲੱਗੇ ਨੇ ਉਹ ਆਪਾਂ ਵੇਸਟ ਨਹੀਂ ਜਾਣੇ।
ਬਿਲਕੁਲ ਉਹਨਾਂ ਦਾ ਹੱਕ ਮਿਲਣਾ ਚਾਹੀਦਾ, ਉਹਨੂੰ ਹੱਕ ਮਿਲਣਾ ਚਾਹੀਦਾ।
ਠੀਕ ਹੈ,
ਸਾਡਾ ਸਾਡੀ ਕੋਸ਼ਿਸ਼ ਇਹੀ ਹੈ, ਸਾਡੀ ਸੋਚ ਇਹੀ ਹੈ ਕਿ ਘੱਟ ਤੋਂ ਘੱਟ ਪੈਸੇ 'ਚ ਅਸੀਂ ਵਧੀਆ ਤੋਂ ਵਧੀਆ ਕੰਮ ਕਰਕੇ ਦੇਈਏ।
ਉਹਦੇ ਰਾਸ ਹੋਣੇ ਚਾਹੀਦੇ ਆ, ਜਿਹੜੇ ਪੈਸੇ ਲੱਗੇ ਉਹਦੇ ਰਾਸ ਹੋਣੇ ਚਾਹੀਦੇ ਆ।
ਬਿਲਕੁਲ ਰਾਸ ਹੋਣੇ ਚਾਹੀਦੇ ਨੇ।
ਠੀਕ ਹੈ ਬਾਈ ਹੋਰੀ।
ਦੇਖੋ ਜੀ, ਸਾਡਾ ਕੋਈ ਵੀ ਸਾਧਨ ਹੈ, ਅਗਰ ਅਸੀਂ ਬਾਈਕ ਵੀ ਲੈਂਦੇ ਹਾਂ ਤੇ ਸਾਡੇ ਉੱਤੇ ਪੈਸੇ ਲੱਗਦੇ ਨੇ, ਨਵਾਂ ਅਗਰ ਬਾਈਕ ਲੈਂਦੇ ਹਾਂ ਤੇ ਸਾਨੂੰ ਦੁੱਖ ਲੱਗਦਾ ਹੈ, ਤੇ ਆਪਾਂ ਨੂੰ ਅਗਲੇ ਨੂੰ ਵੀ ਇਹੀ ਸੋਚਣਾ ਚਾਹੀਦਾ ਕਿ ਅਗਲੇ ਦੇ ਵੀ ਪੈਸੇ ਲੱਗੇ ਹੋਏ ਨੇ।
ਹਾਂ, ਉਹ ਇੱਕ ਗੱਲ ਐਂ ਆ ਨਾ ਵੀ ਉਹ ਪੈਸੇ ਇਹ ਨਹੀਂ ਪਤਾ ਵੀ ਕਿਵੇਂ ਇਕੱਠੇ ਕਰੇ ਨੇ, ਹਨਾ।
ਬਿਲਕੁਲ ਜੀ ਬਿਲਕੁਲ, ਜ਼ਿਮੀਂਦਾਰ ਦੇ ਪੈਸੇ ਤਾਂ ਬਹੁਤ ਔਖੇ ਨੇ।
ਕਈ ਕਿਸਾਨ ਵੀਰ ਨੇ, ਜ਼ਿਮੀਂਦਾਰ ਨੇ ਜਿਹੜੇ ਵੀ ਥੋੜੇ ਮਤਲਬ ਮੀਡੀਅਮ ਸਿਸਟਮ ਆ ਕਿਸਾਨਾਂ ਦਾ, ਫਸਲ ਤੇ ਨਿਰਭਰ ਨੇ, ਉਹ ਫਸਲ ਵੇਚ ਕੇ ਜਾਂ ਕਿਵੇਂ ਵੀ ਕਰਕੇ ਪੈਸੇ ਦੇ ਕੇ ਟਰੈਕਟਰ ਲੈ ਲਿਆ ਜਾਂ ਪੰਪ ਕਰਵਾ ਲਿਆ।
ਠੀਕ ਹੈ ਜੀ, ਠੀਕ ਗੱਲ ਹੈ, ਬਿਲਕੁਲ ਜੀ, ਬਹੁਤ ਔਖਾ ਜੀ, ਬਹੁਤ ਔਖਾ ਹੈ।
ਹਾਂ, ਉਹ ਜੇ ਗਾਹਾਂ ਵੀ ਕੋਈ ਦਿੱਕਤ ਆਵੇ, ਸੁਣਵਾਈ ਨਾ ਹੋਵੇ, ਉਹ ਵੀ ਫਿਰ ਔਖਾ ਹੋ ਜਾਂਦਾ।
ਬਿਲਕੁਲ ਜੀ, ਇਸ ਤਰ੍ਹਾਂ ਹੈ ਵੀਰੋ, ਮੇਰੇ ਗੱਲ ਤੁਹਾਨੂੰ ਹੋਰ ਵੀ ਗੱਲ ਕਹਿਣੀ ਚਾਹੁੰਦਾ। ਦੇਖੋ, ਅਸੀਂ ਓਵਰਆਲ ਪੰਪ ਕਰਦੇ ਹਾਂ, ਜਿਸ ਤਰ੍ਹਾਂ ਓਵਰਆਲ ਪੰਪ ਦੀ ਕੰਪਨੀ ਦੀ ਤਰਫੋਂ ਕੋਈ ਗਰੰਟੀ ਨਹੀਂ ਹੁੰਦੀ।
ਠੀਕ ਹੈ।
ਸਮਾਨ ਅਸੀਂ ਬਾਜ਼ਾਰੋਂ ਲਿਆ ਕੇ ਦਿੰਦੇ ਹਾਂ ਜਾਂ ਅਸੀਂ ਆਪਦੇ ਕੋਲ ਪਾਉਂਦੇ ਹਾਂ, ਜਿਸ ਤਰ੍ਹਾਂ ਵੀ ਕਸਟਮਰ ਚਾਹੁੰਦਾ ਹੈ। ਕਈ ਕਸਟਮਰ ਕਹਿੰਦੇ ਨੇ ਅਸੀਂ ਸਮਾਨ ਤੁਹਾਨੂੰ ਲਿਆ ਕੇ ਦਿਆਂਗੇ, ਅਸੀਂ ਕਹਿੰਦੇ ਹਾਂ ਮੋਸਟ welcome, ਕੋਈ ਗੱਲ ਨਹੀਂ, ਸਾਨੂੰ ਲਿਆ ਕੇ ਦਿਓ।
ਹੂੰ। ਠੀਕ ਹੈ, ਠੀਕ ਹੈ,
ਕਈ ਕਸਟਮਰ ਕਹਿੰਦੇ ਨੇ ਜੀ ਸਮਾਨ ਤੁਸੀਂ ਆਪਦੇ ਕੋਲੋਂ ਪਾਓ, ਜਾਂ ਅਸੀਂ ਆਪਦੇ ਕੋਲੋਂ ਪਾਈਏ, ਚਾਹੇ ਅਸੀਂ ਬਾਜ਼ਾਰੋਂ ਮੰਗਾਈਏ।
ਠੀਕ ਹੈ। ਹੂੰ।
ਕੋਈ ਵੀ ਵੀਰ ਸਾਡੇ ਕੋਲ ਅਗਰ ਪੰਪ ਕਰਾਉਣਾ ਆਉਂਦਾ ਹੈ, ਦੇਖੋ ਉਹਦੀ ਗਰੰਟੀ ਜਨਰਲੀ ਨਹੀਂ ਹੈਗੀ, ਲੇਕਿਨ ਅਸੀਂ ਭਾਈਚਾਰੇ ਦੇ ਨਾਤੇ ਉਹਦਾ ਮਸਲਾ ਹੱਲ ਕਰਕੇ ਦਿਆਂਗੇ।
ਠੀਕ ਹੈ,
ਇਹ ਨਹੀਂ ਕਿ ਤੁਸੀਂ ਦਸ ਹਜ਼ਾਰ ਰੁਪਇਆ ਪੰਪ ਤੇ ਲਾ ਕੇ ਗਏ ਹੋ ਜਾਂ ਪੰਜ ਹਜ਼ਾਰ ਰੁਪਇਆ ਲਾ ਕੇ ਗਏ ਹੋ ਤੇ ਤੁਸੀਂ ਬਾਅਦ 'ਚ ਰੋਂਦੇ ਫਿਰੋਗੇ ਸਾਡਾ ਜੀ ਪੰਪ ਖਤਮ ਹੋ ਗਿਆ। ਚਾਹੇ ਤੁਹਾਡੀ ਵਜ੍ਹਾ ਨਾਲ ਵੀ ਖਤਮ ਖਤਮ ਹੋ ਜਾਂਦਾ ਹੈ, ਅਸੀਂ ਉਹਦਾ ਮਸਲਾ ਹੱਲ ਕਰਕੇ ਦਿਆਂਗੇ, ਰੁਕਣ ਨਹੀਂ ਦਿੰਦੇ ਉਹਦਾ ਅਸੀਂ ਮਸਲਾ ਹੱਲ, ਚਾਹੇ ਸਾਡੇ ਜੇਬ ਦੇ ਵਿੱਚੋਂ ਦੋ ਰੁਪਏ ਲੱਗਦੇ ਹੋਣ ਤੇ ਅਸੀਂ ਉਹਦਾ ਕੰਮ ਚਲਾਵਾਂਗੇ।
ਠੀਕ ਹੈ। ਆਪਾਂ ਉਹਦਾ ਕੰਮ ਰੋਕਣ ਨਹੀਂ ਦਿੰਦੇ। ਠੀਕ ਹੈ। ਕੀ ਕਹਿਣਾ ਚਾਹੋਗੇ ਜਿਹੜੇ ਕਿਸਾਨ ਭਰਾ ਵੀਡੀਓ ਦੇਖ ਰਹੇ ਨੇ, ਜਿਹੜੀਆਂ ਆਪਾਂ ਗੱਲਾਂ ਦੱਸੀਆਂ ਉਹਨਾਂ ਨੂੰ ਇਹਦੇ ਤੇ ਗੌਰ ਕਰਨੀ ਚਾਹੀਦੀ ਹੈ?
ਹਾਂਜੀ, ਬਿਲਕੁਲ ਕਰਨੀ ਚਾਹੀਦੀ ਹੈ ਜੀ,
ਇੱਥੇ ਮੰਨ ਲਓ ਚੌਦਾਂ ਪੰਦਰਾਂ ਹਜ਼ਾਰ ਬਚਾਉਣ ਨਾਲੋਂ ਜੇ ਆਪਾਂ ਉੱਥੇ ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਵਰਤ ਲਈਏ ਤਾਂ ਬਚਤ ਰਹਿ ਸਕਦੀ।
ਬਿਲਕੁਲ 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 ਰਹਿ ਸਕਦੀ ਹੈ। ਬਾਕੀ ਇਸ ਤਰ੍ਹਾਂ ਜੀ ਸਾਡੇ ਕੋਲ ਕਿਸੇ ਵੀ ਟਰੈਕਟਰ ਦਾ ਚੌਦਾਂ ਪੰਦਰਾਂ ਹਜ਼ਾਰ ਰੁਪਇਆ ਖਰਚਾ ਨਹੀਂ ਆਉਂਦਾ।
ਹੂੰ।
ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਘੱਟ ਤੋਂ ਘੱਟ ਪੈਸਿਆਂ ਵਿੱਚ ਕੰਮ ਕਰਕੇ ਦਈਏ, ਔਰ ਅਸੀਂ ਆਪਦੇ ਲੇਬਰ ਬੇਸ ਤੇ ਹੀ ਕੰਮ ਕਰਦੇ ਹਾਂ ਜੀ ਜ਼ਿਆਦਾ।
ਠੀਕ ਹੈ, ਧੰਨਵਾਦ ਬਾਈ। ਇਹ ਚੀਜ਼ਾਂ ਕੋਈ ਨਹੀਂ ਦੱਸਦਾ ਜਿਹੜੀਆਂ ਬਾਈ ਨੇ ਦੱਸੀਆਂ, ਪੰਪ ਦੀ ਸਾਂਭ ਸੰਭਾਲ ਕਿਵੇਂ ਕਰਨੀ ਹੈ ਨਾ, ਕੋਈ ਵੀ ਨਹੀਂ ਦੱਸਦਾ।
ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਪਹਿਲਾਂ ਵੀ ਕੋਈ ਵੀਡੀਓ ਦੇਖੀ ਨਹੀਂ ਹੋਣੀ ਹੈ ਨਾ, ਕੋਈ ਦੱਸਦਾ ਨਹੀਂ ਹੈਗਾ।
ਨਹੀਂ ਨਹੀਂ, ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਈ ਨੇ ਬਹੁਤ ਵਧੀਆ, ਬਾਈ ਹੋਰੀ ਇਨਸਾਨ ਨੇ, ਬਾਈ ਨੇ ਸਾਰੀ ਜਾਣਕਾਰੀ ਦਿੱਤੀ ਆ। ਤੇ ਸਾਂਭ ਸੰਭਾਲ ਰੱਖੋ ਟਰੈਕਟਰ ਦੀ ਕਿਸਾਨ ਵੀਰ ਸਾਰੇ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਤੇ ਕਿਸੇ ਨੇ।